ਟੈਕਸ ਦਾ ਅਸੀਂ ਬਾਈਕਾਟ ਕਰ ਦਾਂਗੇ। ਜੇ ਸਰਕਾਰ ਨੂੰ ਅਸੀਂ ਪੈਸੇ ਦੇਈ ਜਾਵਾਂਗੇ ਤਾਂ ਉਹ ਸਾਡਾ ਕੋਈ ਧਿਆਨ ਨਹੀਂ ਰੱਖੂਗੀ। ਕੱਲ੍ਹ ਨੂੰ ਅਸੀਂ ਟੈਕਸ ਦੀ ਰੋਕ ਲਗਾਵਾਂਗੇ, ਕਿਸੇ ਦਾ ਹਾਊਸ ਟੈਕਸ ਹੈਗਾ ਵਾ, ਕਿਸੇ ਦਾ ਪਾਣੀ ਦੇ ਬਿੱਲ ਆ, ਕੋਈ ਬਿਜਲੀ ਦੇ ਬਿੱਲ ਆ, ਰੋਕ ਲਓ ਇੱਕ ਵਾਰੀ, ਕੋਈ ਕਨੈਕਸ਼ਨ ਨਹੀਂ ਤੁਹਾਡਾ ਕੱਟ ਸਕਦਾ।
ਫਗਵਾੜਾ ਸ਼ਹਿਰ ਅੰਦਰ ਵਿਗੜ ਰਹੇ ਹਾਲਾਤਾਂ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਨ੍ਹਾਂ ਹਾਲਾਤਾਂ ਬਾਰੇ ਜਾਣੂ ਕਰਵਾਉਣ ਦੇ ਮੰਤਵ ਨਾਲ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ ਦੀ ਇੱਕ ਅਹਿਮ ਮੀਟਿੰਗ ਅਸ਼ੋਕ ਸੇਠੀ ਦੀ ਪ੍ਰਧਾਨਗੀ ਹੇਠ ਸਥਾਨਕ ਹੋਟਲ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਪਾਰ, ਰਾਜਨੀਤਿਕ, ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਤੋਂ ਇਲਾਵਾ ਸ਼ਹਿਰ ਦੇ ਪਤਵੰਤਿਆਂ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਜਿੱਥੇ ਇਲਾਕੇ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਅਤੇ ਹੋਰ ਅਪਰਾਧਿਕ ਘਟਨਾਵਾਂ ਨੂੰ ਲੈ ਕੇ ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸ਼ਹਿਰ ਅੰਦਰ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਵਿਗੜ ਚੁੱਕੀ ਹੈ ਤੇ ਕ੍ਰਾਈਮ ਆਪਣੇ ਮਜ਼ਬੂਤੀ ਨਾਲ ਪੈਰ ਪਸਾਰ ਰਿਹਾ ਹੈ, ਜਿਸ ਨੂੰ ਰੋਕਣ ਲਈ ਇਹ ਉੱਚ ਪੱਧਰੀ ਮੀਟਿੰਗ ਕੀਤੀ ਗਈ ਹੈ। ਉਨ੍ਹਾਂ ਆਖਿਆ ਕਿ ਸ਼ਹਿਰ ਨੂੰ ਕ੍ਰਾਈਮ ਮੁਕਤ ਬਣਾਉਣ ਲਈ ਇਲਾਕਾ ਵਾਸੀ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨਾਲ ਮੁਲਾਕਾਤ ਕਰਨ। ਉਨ੍ਹਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇਹਨਾਂ ਵਾਰਦਾਤਾਂ ਉੱਪਰ ਨਕੇਲ ਕੱਸਣ ਲਈ ਉਹ ਉਹਨਾਂ ਦਾ ਸਾਥ ਦੇਣ, ਤਾਂ ਜੋ ਆਮ ਨਾਗਰਿਕ ਦੇ ਨਾਲ-ਨਾਲ ਵਪਾਰਕ ਅਦਾਰੇ ਵੀ ਸੁੱਖ ਦਾ ਸਾਹ ਲੈ ਸਕਣ ਤੇ ਆਪਣੀ ਜ਼ਿੰਦਗੀ ਬਸਰ ਕਰ ਸਕਣ।
ਅੱਜ ਫਗਵਾੜੇ ਦੇ ਹਾਲਾਤ ਨੂੰ ਦੇਖਦੇ ਹੋਏ ਫਗਵਾੜੇ ਦੀਆਂ ਸਾਰੀਆਂ ਐਸੋਸੀਏਸ਼ਨਾਂ ਜਿਹੜੀਆਂ ਹੈਗੀਆਂ, ਅੱਜ ਹੋਟਲ ਐਂਬੈਸਡਰ ਦੇ ਵਿੱਚ ਇਕੱਠੀਆਂ ਹੋਈਆਂ ਹੈਗੀਆਂ ਔਰ ਇਸ ਮੁੱਦੇ ਦੇ ਉੱਤੇ ਸਾਰਿਆਂ ਨੇ ਆਪਣੇ ਵਿਚਾਰ ਰੱਖੇ ਹੈਗੇ ਆ। ਜੋ ਹਾਲਾਤ ਹੈਗੇ ਆ, ਉਹਦੇ ਤੋਂ ਚਿੰਤਾਜਨਕ ਸਥਿਤੀ ਜ਼ਰੂਰ ਹੈ। ਅਸੀਂ ਤਾਂ ਇਹ ਸਮਝਦੇ ਹੈਗੇ ਆ ਕਿ ਇਹ ਜਿਹੜੇ ਹਾਲਾਤ ਹੈਗੇ ਆ, ਕਿ ਕਿਤੇ ਜਾਣ ਕੇ ਤਾਂ ਨਹੀਂ ਪੈਦਾ ਕੀਤੇ ਜਾ ਰਹੇ, ਕਿਤੇ ਸਾਡੇ ਵਪਾਰੀਆਂ ਨੂੰ ਭਜਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ ਪੰਜਾਬ ਦੇ ਵਿੱਚੋਂ। ਇਹ ਹਾਲਾਤ ਨੂੰ ਦੇਖਦੇ ਹੋਏ ਕੱਲ੍ਹ ਅਸੀਂ ਸ਼ਾਮ ਨੂੰ ਚਾਰ ਵਜੇ ਐਸਪੀ ਮੈਡਮ ਕੋਲ ਟਾਈਮ ਲਿਆ ਹੈਗਾ ਕਿ ਸਾਰਾ ਸੰਗਠਨ ਜਿੰਨੇ ਵੀ ਹੈਗੇ ਵਪਾਰ ਦੇ, ਉਹ ਇਕੱਠੇ ਹੋ ਕੇ ਮੈਡਮ ਨੂੰ ਮਿਲਾਂਗੇ, ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸਾਂਗੇ। ਜੇ ਉਹ ਪ੍ਰੋਬਲਮ ਨਹੀਂ ਹੱਲ ਕਰਦੇ ਤਾਂ ਮੇਰੇ ਖਿਆਲ 'ਚ ਜਿੰਨੇ ਵੀ ਇੱਥੇ ਬੰਦੇ ਹੈਗੇ ਆ, ਜਾਂ ਅਸੀਂ ਫਗਵਾੜੇ ਨੂੰ ਇਹ ਮੈਸੇਜ ਜ਼ਰੂਰ ਦਈਏ, ਜਦ ਤੱਕ ਸਾਡੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ ਤਦ ਤੱਕ ਅਸੀਂ ਗੌਰਮੈਂਟ ਦਾ ਕੋਈ ਵੀ ਜਿਹੜਾ ਟੈਕਸ ਹੈਗਾ ਨਹੀਂ ਜਮ੍ਹਾਂ ਕਰਾਵਾਂਗੇ। ਟੈਕਸ ਦਾ ਅਸੀਂ ਬਾਈਕਾਟ ਕਰ ਦਾਂਗੇ। ਜੇ ਸਰਕਾਰ ਨੂੰ ਅਸੀਂ ਪੈਸੇ ਦੇਈ ਜਾਵਾਂਗੇ ਤਾਂ ਉਹ ਸਾਡਾ ਕੋਈ ਧਿਆਨ ਨਹੀਂ ਰੱਖੂਗੀ। ਕੱਲ੍ਹ ਨੂੰ ਅਸੀਂ ਟੈਕਸ ਦੀ ਰੋਕ ਲਗਾਵਾਂਗੇ, ਕਿਸੇ ਦਾ ਹਾਊਸ ਟੈਕਸ ਹੈਗਾ ਵਾ, ਕਿਸੇ ਦਾ ਪਾਣੀ ਦੇ ਬਿੱਲ ਆ, ਕੋਈ ਬਿਜਲੀ ਦੇ ਬਿੱਲ ਆ, ਰੋਕ ਲਓ ਇੱਕ ਵਾਰੀ, ਕੋਈ ਕਨੈਕਸ਼ਨ ਨਹੀਂ ਤੁਹਾਡਾ ਕੱਟ ਸਕਦਾ। ਜੇ ਜ਼ਿਮੀਂਦਾਰ ਉੱਥੇ ਧਰਨਾ ਲਾ ਕੇ ਸ਼ੰਭੂ ਬੈ- ਬ- ਬੈਰੀਅਰ ਤੇ ਬੈਠ ਸਕਦੇ ਆ, ਰਸਤਾ ਰੋਕ ਸਕਦੇ, ਕਿ ਅਸੀਂ ਕਿਉਂ ਨਹੀਂ ਕਰ ਸਕਦੇ ਹੈਗੇ? ਜੇ ਅਸੀਂ ਇਕੱਠੇ ਹੋ ਕੇ ਚੱਲਾਂਗੇ ਤਾਂ ਕੋਈ ਨਾ ਕੋਈ ਇਹਦਾ ਹੱਲ ਨਿਕਲ ਜਾਊਗਾ ਔਰ ਹੱਲ ਕੱਢ ਕੇ ਵੀ ਰੱਖਾਂਗੇ। ਬੇਨਤੀ ਇਹ ਹੈਗਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਰਹੋ।
ਜਿਹੜੀ ਇੱਥੇ ਫਗਵਾੜੇ ਦੀ ਲਾਅ ਐਂਡ ਆਰਡਰ ਜਿਹੜੀ ਆ, ਰਾਤ ਨੂੰ ਚੋਰੀਆਂ ਦਾ ਹੋਣਾ, ਲੁੱਟਾਂ ਖੋਹਾਂ ਦਾ ਵਧਣਾ, ਉਸ ਕਰਕੇ ਇੱਕ ਹੰਗਾਮੀ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਸ਼ਹਿਰ ਵਾਸੀਆਂ ਵੱਲੋਂ ਔਰ ਜਿਹਦੇ ਵਿੱਚ ਵਿਚਾਰ ਕੀਤਾ ਗਿਆ ਹੈ ਵੀ ਪ੍ਰਸ਼ਾਸਨ ਦੇ ਨਾਲ ਜਿਹੜਾ ਮਿਲ ਕੇ ਇਸ ਜੋ ਚੋਰੀਆਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਉਹਨਾਂ ਨੂੰ ਰੋਕਿਆ ਜਾਵੇ ਤੇ ਤਾਂ ਕਿ ਜਿਹੜਾ ਵਪਾਰੀ ਵਰਗ ਹੈ, ਇੰਡਸਟਰੀਅਲਿਸਟ ਆ ਔਰ ਜਿਹੜਾ ਕਰਿਆਨੇ ਮਰਚੈਂਟ ਵਾਲਾ, ਕਲੌਥ ਵਾਲਾ, ਉਹ ਸਾਰਾ ਜਿਹੜਾ ਆ ਆਰਾਮ ਨਾਲ ਜਿਹੜਾ ਵਪਾਰ ਕਰ ਸਕੇ। ਔਰ ਉਸ ਸੰਬੰਧ ਦੇ ਵਿੱਚ ਜੇ ਪੁਲਿਸ ਦੀ ਭਰਤੀ ਘੱਟ ਹੈ, ਉਹ ਵਧਾਈ ਜਾਵੇ, ਸ਼ਹਿਰ ਦੇ ਵਿੱਚ ਗਸ਼ਤ ਵਧਾਈ ਜਾਵੇ ਔਰ ਨਾਲ ਇਹ ਕੀਤਾ ਗਿਆ ਵੀ ਆਪਣੇ ਆਪਣੇ ਇੱਥੇ ਇਲਾਕਿਆਂ 'ਚ ਚੌਂਕੀਦਾਰ ਰੱਖੇ ਜਾਣ, ਆਪਣਾ ਆਪ ਜਿਹੜਾ ਆ ਉਹ ਅ, ਸੁਰੱਖਿਅਤ ਕੀਤਾ ਜਾਵੇ ਤਾਂ ਕਿ ਸਾਨੂੰ ਇੱਕ ਸੁਰੱਖਿਅਤ ਮਾਹੌਲ ਜਿਹੜਾ ਮਿਲੇ।